ਨਿਰਮਲ ਕੌਰ ਕੋਟਲਾ ਜੀ ਦੀ ਕਵਿਤਾ ਹੈ ਜੀ, ਧੀ ਦੇ ਪੇਕੇ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਆਂ, ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਆਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਆਂ। ਖੂਬ ਗਹਿਮਾ ਗਹਿਮੀ ਮੇਲਾ ਭਰਿਆ ਸੀ, ਖੂਬ ਗਹਿਮਾ ਗਹਿਮੀ ਮੇਲਾ ਭਰਿਆ ਸੀ, ਇੱਕ ਤੇਰੇ ਬਾਝੋਂ ਕੱਖੋਂ ਹੌਲੀ ਹੋ ਕੇ ਆਈ ਆਂ। ਸੁੰਨਾ ਵਿਹੜਾ, ਢੱਠੀ ਖੁਰਲੀ, ਟੁੱਟਾ ਚਰਖਾ, ਡਿੱਗੀਆਂ ਛੱਤਾਂ ਕੋਲ ਖਲੋ ਕੇ ਆਈ ਆਂ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਆਂ। ਮਾਂ ਦੇ ਸ਼ੇਰਾਂ ਵਾਲੇ ਢਾਰੇ ਢਹਿ ਢੇਰੀ ਨੇ, ਮਾਂ ਦੇ ਸ਼ੇਰਾਂ ਵਾਲੇ ਢਾਰੇ ਢਹਿ ਢੇਰੀ ਨੇ, ਕੀ ਦੱਸਾਂ ਮੈਂ ਚੌਂਕੇ ਕੋਲ ਖਲੋ ਕੇ ਆਈ ਆਂ। ਫਰੇਮ 'ਚ ਲੱਗੀ ਫੋਟੋ ਗੱਲਾਂ ਕਰਦੀ ਨਹੀਂ, ਮਾਂ ਤੇਰੀ ਫਰੇਮ 'ਚ ਲੱਗੀ ਫੋਟੋ ਗੱਲਾਂ ਕਰਦੀ ਨਹੀਂ, ਵੀਰਾ ਵੇ ਮੈਂ ਤੇਰੇ ਘਰ 'ਚੋਂ ਹੋ ਕੇ ਆਈ ਆਂ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਆਂ। ਤੇਰਾ ਪਤਾ ਨਹੀਂ ਮਿਲਦਾ ਕਿੱਥੋਂ ਟੋਲ ਲਿਆਵਾਂ ਮੈਂ, ਤੇਰਾ ਪਤਾ ਨਹੀਂ ਮਿਲਦਾ ਕਿੱਥੋਂ ਟੋਲ ਲਿਆਵਾਂ ਮੈਂ, ਤੁਰ ਗਿਆਂ ਦੀਆਂ ਯਾਦਾਂ ਸੰਗ ਮੋ ਕੇ ਆਈ ਆਂ। ਤੇਰੇ ਬਾਝੋਂ ਜੀਅ ਨਹੀਂ ਲੱਗਦਾ, ਜੀਅ ਖਿੰਡ ਗਿਆ ਮੇਰਾ, ਤੇਰੇ ਬਾਝੋਂ ਜੀਅ ਨਹੀਂ ਲੱਗਦਾ, ਜੀਅ ਖਿੰਡ ਗਿਆ ਮੇਰਾ, ਦਰਦਾਂ ਮਾਰੀ ਹੰਝੂਆਂ ਦੇ ਹਾਰ ਪਰੋ ਕੇ ਆਈ ਆਂ। ਕੱਲ੍ਹ ਅੜੀਓ ਮੈਂ ਪੇਕੇ ਪਿੰਡ ਹੋ ਕੇ ਆਈ ਆਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਆਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਕੇ ਆਈ ਆਂ।